ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview.
Baldev Singh ji, ਤੁਸੀਂ ਇੱਥੇ 74 ਸੈਕਟਰ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਦੇ ਕਈ ਸਾਲਾਂ ਤੋਂ ਪ੍ਰਧਾਨ ਹੋ। ਸਾਨੂੰ ਦੱਸੋ ਵੀ ਇੱਥੇ ਤੁਸੀਂ ਕੂੜੇ ਦੀ ਸਮੱਸਿਆ ਦਾ ਹੱਲ ਕਰਵਾਈ ਸੀ ਜਿਹੜੀ ਡੰਪਿੰਗ ਗਰਾਊਂਡ ਦੀ, ਹੁਣ ਫੇਰ ਇੱਥੇ ਸਮੱਸਿਆਵਾਂ ਬਹੁਤ ਆ ਗਈਆਂ ਨੇ।
ਹਾਂ, ਮੈਂ ਬਲਦੇਵ ਸਿੰਘ ਇੱਥੇ ਸੈਕਟਰ 74 ਦੇ ਵਿੱਚ 2004 'ਚ ਆ ਗਿਆ ਸੀ। 2004 'ਚ ਇੱਥੇ ਇੱਕ ਮਿਊਨਿਸਪਲ ਕਾਰਪੋਰੇਸ਼ਨ ਦਾ ਕੂੜਾ ਗਿਰਦਾ ਸੀ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ, ਪਰੰਤੂ ਲੋਟ ਨਾ ਆਏ, ਫਿਰ ਹਾਰ ਕੇ ਅਸੀਂ ਉਹਦੇ ਉੱਤੇ ਕੇਸ ਕਰ ਦਿੱਤਾ। ਕੇਸ ਕਰਨ ਤੋਂ ਬਾਅਦ ਇਹ ਕੇਸ ਸਾਡਾ ਅਸੀਂ 2012, ਜੂਨ 2012 ਦੇ ਵਿੱਚ ਅਸੀਂ ਚੱਕ ਜਿੱਤ ਗਏ ਸੀ ਤੇ ਇਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੇ ਐਫੀਡੇਵਿਟ ਦਿੱਤਾ ਕਿ ਅਸੀਂ ਇਸ ਨੂੰ 6 ਮਹੀਨੇ ਦੇ ਅੰਦਰ ਅੰਦਰ ਜਿਹੜੀ ਅਸੀਂ ਸਮਗੌਲੀ ਜ਼ਮੀਨ ਅਕਵਾਇਰ ਕੀਤੀ ਹੋਈ ਹੈ, 50 ਏਕੜ ਜ਼ਮੀਨ, ਉਹਦੇ ਆਲੇ ਦੁਆਲੇ ਚਾਰ ਦੀਵਾਰੀ ਹੋ ਚੁੱਕੀ ਹੈ, ਵੀ ਉੱਥੇ ਅਸੀਂ ਸਿੱਟਣਾ ਸ਼ੁਰੂ ਕਰ ਦਾਂਗੇ। ਪਰੰਤੂ ਇਹਨਾਂ ਦੀਆਂ ਨਾਲਾਇਕੀਆਂ ਕਹਿ ਲਓ ਜਾਂ ਇਹਨਾਂ ਦੇ ਮਨ ਦੇ ਵਿੱਚ ਕੋਈ ਮੈਲ ਕਹਿ ਲਓ, ਇਹਨਾਂ ਨੇ ਫਿਰ ਇਸੇ ਥਾਂ ਤੇ ਕੂੜਾ ਸੁੱਟਣਾ ਸ਼ੁਰੂ ਕਰਤਾ। 10-12 ਸਾਲਾਂ ਦੇ ਵਿੱਚ ਇਹ ਢੇਰ ਐਡਾ ਵੱਡਾ ਬਣ ਗਿਆ ਕਿ ਇਹ ਸਾਰੀ ਮੋਹਾਲੀ ਕਿਆ ਪੰਜਾਬ ਦੇ ਵੱਡੇ ਵੱਡੇ ਸ਼ਹਿਰਾਂ ਤੱਕ ਇਹਦੀ ਦਰਸ਼ਨ ਹੋਣ ਸ਼ੁਰੂ ਹੋ ਗਏ। ਜਦੋਂ ਕਿ ਇੱਥੇ ਇਸ ਦੇ ਚੌਗਿਰਦੇ ਵਿੱਚ ਇੱਕ IT city industry area, ਬਹੁਤ ਵੱਡਾ ਇੰਪੋਰਟੈਂਟ ਹਿਸਟੋਰੀਕਲ ਪਲੇਸ ਵਿਕਟਰੀ ਟਾਵਰ ਬਾਦਲ ਸਿੰਘ ਨੇ ਬਣਾਇਆ ਤਾ। ਤੇ ਇੱਥੇ ਨਾਲ ਹੀ ਜੇ ਅਸੀਂ ਇਹਦੇ ਮਾਸਟਰ ਪਲਾਨ ਨੂੰ ਦੇਖਿਆ ਜਾਵੇ, ਇੱਥੇ ਗੋਲਫ ਕੋਰਸ ਹੈ, ਗੋਲਫ ਕੋਰਸ ਦੇ ਨਾਲ ਇੱਕ ਛੋਟੀ ਜਿਹੀ ਝੀਲ ਹੈ, ਬੜਾ ਸੋਹਣਾ ਵਿਜ਼ਿਟਿੰਗ ਏਰੀਆ ਹੈ। ਤੇ ਇਸ ਨਦੀ ਦੇ ਪਰਲੇ ਪਾਸੇ ਇੰਟਰਨੈਸ਼ਨਲ ਐਜੂਕੇਸ਼ਨ ਇੰਸਟੀਚਿਊਸ਼ਨ ਬਣਨੇ ਸੀ, ਜਿਹੜੇ ਕਿ ਇਹ ਸਾਡੇ ਨਲਾਇਕ ਲੀਡਰਾਂ ਦੀ ਲੀਡਰਸ਼ਿਪ ਕਰਕੇ ਖਤਮ ਹੋ ਗਏ। ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਕ ਇਸ ਨਦੀ ਬਾਰੇ ਦੱਸਣਾ ਚਾਹੁੰਦਾ ਕਿ ਇਹ ਨਦੀ ਨੂੰ ਅਸੀਂ ਪਟਿਆਲਾ ਦੀ ਰੌ ਕਹਿੰਦੇ ਹਾਂ। ਇਹ ਨਦੀ ਪਟਿਆਲਾ ਦੀ ਰੌ ਚੀਨ ਦੇ ਬਾਰਡਰ ਤੋਂ ਮਾਨਸਰੋਵਰ ਝੀਲ ਦੇ ਵਿੱਚੋਂ ਆ ਰਹੀ ਹੈ। ਉੱਥੋਂ ਆਉਣ ਦੇ ਨਾਲ ਨਾਲ ਇਸ ਹਿਮਾਚਲ ਦੇ ਵਿੱਚ ਇਸ ਦੇ ਕੰਢਿਆਂ ਤੇ 14 ਹਿੰਦੂ ਬਹੁਤ ਵੱਡੇ ਵੱਡੇ ਹਿੰਦੂ ਤੀਰਥ ਹਨ, ਜਿਨ੍ਹਾਂ ਦੀ ਲੋਕ ਵਰਸ਼ਿਪ ਕਰਦੇ ਹਨ। ਤੇ ਇੱਥੋਂ ਹੁੰਦੀ ਹੋਈ ਜਦੋਂ ਇਹ ਪਟਿਆਲੇ ਜਾਂਦੀ ਹੈ, ਇਹ ਧਾਰਨਾ ਨਹੀਂ, ਇਹ ਇੱਕ ਹਿਸਟਰੀ ਹੈ ਕਿ ਬਰਸਾਤ ਦੇ ਦਿਨਾਂ ਵਿੱਚ ਜਦੋਂ ਇਸ ਵਿੱਚ ਹੜ੍ਹ ਆਉਂਦਾ ਸੀ ਤਾਂ ਮਹਾਰਾਜਾ ਪਟਿਆਲਾ ਇਸ ਨੂੰ ਨੱਥ ਭੇਂਟ ਕਰਦਾ ਸੀ ਅਤੇ ਚੂੜਾ ਭੇਂਟ ਕਰਕੇ ਇਸ ਦੀ ਸੇਵਾ ਕਰਦਾ ਸੀ ਤੇ ਇਹ ਉਤਰ ਜਾਂਦੀ ਸੀ। ਇਹ ਨਦੀ ਅੱਗੇ ਜਾ ਕੇ ਹੰਸਲੀ ਨਦੀ ਨੂੰ ਮਿਲਦੀ ਹੋਈ, ਘੱਗਰ ਨੂੰ ਮਿਲਦੀ ਹੋਈ, ਮਾਰਕੰਡਾ ਨੂੰ ਮਿਲਦੀ ਹੋਈ, ਇੱਕ ਸਰਸਵਤੀ ਦਾ ਰੂਪ ਧਾਰ ਕੇ ਆਪਣੇ ਤ੍ਰਿਵੇਣੀ ਜਾਂਦੀ ਸੀ। ਜਿਹੜਾ ਕਹਿੰਦੇ ਇਲਾਹਾਬਾਦ ਦੀ ਸਰਸਵਤੀ ਗੁੰਮ ਹੋ ਗਈ, ਉਹੀ ਕਿਤੇ ਗੁੰਮ ਨਹੀਂ ਹੋਈ, ਇਹੀ ਸਰਸਵਤੀ ਲੋਕਾਂ ਨੇ ਆਲੇ ਦੁਆਲੇ ਭਰ ਕੇ ਇਸ ਨੂੰ ਖਤਮ ਕਰ ਦਿੱਤਾ। ਮੈਂ ਇੱਧਰ ਜ਼ਿਆਦਾ ਨਾ ਜਾਂਦਾ ਹੋਇਆ, ਮੈਂ ਤੁਹਾਡਾ ਧਿਆਨ ਮੁੜ ਕੇ ਫਿਰ ਕੂੜੇ ਦੇ ਢੇਰ 'ਤੇ ਲਾਉਣਾ ਚਾਹੁੰਦਾ ਹਾਂ। ਅਸੀਂ ਲੰਬੀ ਲੜਾਈ ਫਿਰ ਲੜੀ, ਉਸ ਦੇ ਵਿੱਚ 2000 ਅਸੀਂ 12 ਤੋਂ ਫਿਰ ਲੜਨਾ ਸ਼ੁਰੂ ਕੀਤਾ ਤੇ ਇਹ ਲੜਾਈ 2024 ਵਿੱਚ ਖਤਮ ਹੋਈ। ਮਾਨਯੋਗ ਹਾਈ ਕੋਰਟ ਨੇ ਮਨੁੱਖਤਾ ਦੇ ਭਲੇ ਨੂੰ ਦੇਖਦੇ ਹੋਏ, ਇਸ ਸ਼ਹਿਰ ਦੀ ਸੁੰਦਰਤਾ ਨੂੰ ਦੇਖਦੇ ਹੋਏ, ਇਸ ਵਿੱਚੋਂ ਖੁਸ਼ਬੂ ਬਦਬੂਆਂ ਨੂੰ ਖਤਮ ਕਰਨ ਦੇ ਲਈ ਉਹਨਾਂ ਨੇ ਇਸ ਨੂੰ ਚੱਕਣ ਦੇ ਹੁਕਮ ਦੇ ਦਿੱਤੇ। ਇੱਕ ਕਮਿਸ਼ਨਰ ਵੀ ਅਪੁਆਇੰਟ ਕਰ ਦਿੱਤੇ ਆ, ਜਿਹੜੇ ਬਾਹੇ ਗਬਾਹੇ ਇੰਸਪੈਕਟਰ ਕਰਦੇ ਨੇ ਤੇ ਇਹਦੀ ਮੰਥਲੀ ਰਿਪੋਰਟ ਕੋਰਟ ਵਿੱਚ ਦਿੰਦੇ ਨੇ। ਇੰਨਾ ਹੋਣ ਦੇ ਬਾਵਜੂਦ ਵੀ ਮਿਊਨਿਸਪਲ ਕਾਰਪੋਰੇਸ਼ਨ ਦੇ ਕੰਨਾਂ ਤੇ ਜੂੰ ਨਹੀਂ ਸਿਰਕਦੀ। ਉਹਨਾਂ ਦੇ ਪਤਾ ਨਹੀਂ ਮਨ ਵਿੱਚ ਕੀ ਖੋਟ ਚੱਲ ਰਿਹਾ। ਹੁਣ ਉੱਥੇ ਕੂੜਾ ਤਾਂ ਉਸ ਥਾਂ ਤੇ ਨਹੀਂ ਗਿਰਦਾ ਮੇਨ ਡੰਪਿੰਗ ਤੇ, ਪਰ ਇਹਨਾਂ ਨੇ ਜਿੱਥੇ ਸ਼ਹਿਰ ਦੇ ਵਿੱਚ ਛੋਟਾ ਮੋਟਾ ਟੋਆ, ਜੰਗਲ ਜੰਗਲਾਤ ਜਿੱਥੇ ਵੀ ਹੈਗਾ, ਪੂਰੀ ਮੋਹਾਲੀ ਸ਼ਹਿਰ ਦੇ ਨੂੰ ਡੰਪਿੰਗ ਗਰਾਊਂਡ ਬਣਾਤਾ। ਤੁਸੀਂ ਕਿਸੇ ਵੀ ਸੈਕਟਰ ਵਿੱਚ ਕਿਤੇ ਵੀ ਨੀਵੀਂ ਥਾਂ ਤੇ ਦੇਖ ਲਓ, ਤੁਹਾਨੂੰ ਕੂੜੇ ਦਾ ਢੇਰ ਤੁਸੀਂ ਦੇਖ ਸਕਦੇ ਹੋ। ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਇਹਦੇ ਵਾਸਤੇ ਕਿ ਇਹ ਸਰਕਾਰ ਸੋਚ ਕੀ ਰਹੀ ਹੈ ਅਤੇ ਕੋਰਟ ਦੀ ਹੁਕਮਾਂ ਨੂੰ ਉਹਨਾਂ ਦੀ ਹੁਕਮ ਅਦੂਲੀ ਕਿਉਂ ਕਰ ਰਹੀ ਹੈ। ਕੀ ਇਹਨਾਂ ਨੂੰ ਸੁਪਰੀਮ ਕੋਰਟ ਦਾ ਜਾਂ ਹਾਈ ਕੋਰਟ ਦੇ ਹੁਕਮਾਂ ਦਾ ਕੋਈ ਡਰ ਨਹੀਂ? ਕੀ ਇਹਨਾਂ ਨੂੰ ਭਾਰਤ ਦੇ ਕਾਨੂੰਨ ਦਾ ਕੋਈ ਡਰ ਨਹੀਂ? ਮੈਨੂੰ ਤਾਂ ਲੱਗਦਾ ਕਿ ਇਹ ਲੋਕ ਇਸ ਨੂੰ ਸਾਰਾ ਅਮਲ ਕਰਦੇ। ਇਹਨਾਂ ਨੇ ਹੁਣ ਮੂੰਹ ਦੀ ਪੋਚ ਕੇ ਨੱਕ ਨੂੰ ਲਾਉਣ ਲਈ ਇੱਕ ਹੋਰ ਨਵਾਂ ਸ਼ੋਸ਼ਾ ਛੱਡਿਆ ਕਿ ਅਸੀਂ ਝੰਜੇੜੀ ਦੇ ਵਿੱਚ ਜਾ ਕੇ 50 ਏਕੜ ਜ਼ਮੀਨ ਅਕਵਾਇਰ ਕਰ ਲਈ ਤੇ ਉੱਥੇ ਅਸੀਂ ਕੂੜਾ ਸਿੱਟਾਂਗੇ। ਮੈਨੂੰ ਇਹ ਕਹਿੰਦੇ ਹੋਏ ਬਹੁਤ ਸ਼ਰਮ ਆਉਂਦੀ ਆ ਕਿ ਇਹ ਲੋਕ ਭਾਵੇਂ ਜਿੱਡੇ ਮਰਜ਼ੀ ਪੜ੍ਹੇ ਲਿਖੇ ਨੇ, IAS PCS ਬਣੇ ਹੋਏ ਨੇ, ਜਾਂ ਤਾਂ ਇਹਨਾਂ ਨੂੰ ਨੌਲੇਜ ਨਹੀਂ, ਜੇ ਨੌਲੇਜ ਹੈ ਤਾਂ ਇਹ ਮੱਕਾਰ ਨੇ, ਕਿਉਂਕਿ 1885 National Dumping Rule, National Drainage Act ਇਹ ਕਹਿੰਦਾ ਹੈ ਕਿ ਕੂੜਾ ਜੇ ਸੁੱਟਣਾ ਕਿਤੇ ਤਾਂ ਉਹ ਸਾਊਥ ਜਾਂ ਨਾਰਥ ਵਿੱਚ ਗਿਰਨਾ ਚਾਹੀਦਾ ਔਰ ਉਹ 14-15 ਕਿਲੋਮੀਟਰ ਦੂਰ ਗਿਰਨਾ ਚਾਹੀਦਾ ਰਿਹਾਇਸ਼ੀ ਖੇਤਰ ਤੋਂ, ਅਤੇ ਉਸਦੇ ਪ੍ਰੋਪਰ ਉਹਦੀ ਮੇਨਟੇਨੈਂਸ ਪ੍ਰੋਪਰ ਹੋਣੀ ਚਾਹੀਦੀ ਹੈ।
ਰਿਹਾਇਸ਼ੀ ਖੇਤਰ ਤੋਂ। ਇਹ ਤੁਹਾਡੀ ਜਿਹੜੀ ਹੁਣ ਆਹ ਸਮੱਸਿਆ ਹੁਣ ਸ਼ੁਰੂ ਹੋਈ ਹੈ ਦੁਬਾਰਾ, ਤੁਹਾਡੇ ਆਲੇ ਦੁਆਲੇ ਗੰਦ ਸ਼ੁਰੂ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹਿ ਰਹੇ ਹੋ?
ਇਹ ਮੈਂ ਦੱਸ ਚੁੱਕਿਆ ਹਾਂ ਕਿ ਜਦੋਂ ਉੱਥੇ ਕੂੜਾ ਸੁੱਟਣਾ ਬੰਦ ਹੋ ਗਿਆ, ਇਹਨਾਂ ਨੇ ਯਾਨੀ ਕਿ ਕੋਰਟ ਦੇ ਹੁਕਮਾਂ ਦੀ ਹੁਕਮ ਅਦੂਲੀ ਕਰਨ ਦੇ ਲਈ ਇਹਨਾਂ ਨੇ ਸਾਰੀ ਮੋਹਾਲੀ ਨੂੰ ਡੰਪਿੰਗ ਗਰਾਊਂਡ ਬਣਾਤਾ। ਅੱਗੇ ਤਾਂ ਇੰਡਸਟਰੀਅਲ ਫੇਸ 8B ਦੇ ਵਿੱਚ ਇੱਕ ਡੰਪਿੰਗ ਗਰਾਊਂਡ ਸੀ ਜਿੱਥੇ ਸਾਰੀ ਮੋਹਾਲੀ ਦਾ ਕੂੜਾ ਗਿਰਦਾ ਸੀ। ਹੁਣ ਇਹਨਾਂ ਨੇ ਇੱਕ ਕੂੜਾ ਚੱਕ ਕੇ ਸਾਰੀ ਮੋਹਾਲੀ ਦੇ ਵਿੱਚ ਇਹਨਾਂ ਨੇ ਡੰਪਿੰਗ ਗਰਾਊਂਡ ਬਣਾਤਾ, ਜਦੋਂ ਕਿ ਇਹਨਾਂ ਦੇ ਪਹਿਲੇ 21-22 ਕਲੈਕਸ਼ਨ ਸੈਂਟਰ ਚੱਲਦੇ ਸੀ। ਉਹਨਾਂ 21-22 ਕਲੈਕਸ਼ਨ ਸੈਂਟਰਾਂ ਤੋਂ ਬਾਅਦ ਵੀ ਆਹ ਤੁਹਾਡੇ ਸਾਹਮਣੇ ਦੇਖੋ ਕਿਵੇਂ ਗੰਦ ਪਿਆ ਹੈ। ਇਹ ਇੱਥੇ ਨਹੀਂ, ਤੁਸੀਂ ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਜਿੱਥੇ ਇਸ ਜਗ੍ਹਾ ਮਾੜੀ ਮੋਟੀ ਖਾਲੀ ਪਈ ਆ, ਜਿੱਥੇ ਜੰਗਲਾਤ ਹੈ, ਜਿੱਥੇ ਕੋਈ ਨਦੀ ਹੈ। ਜਦੋਂ ਕਿ ਨੈਸ਼ਨਲ ਡਰੇਨੇਜ ਐਕਟ ਦੇ ਵਿੱਚ ਕੂੜਾ ਪਾਉਣਾ, ਸੀਵਰੇਜ ਪਾਉਣਾ ਸਖਤ ਮਨਾਹੀ ਹੈ, ਪੁਨਿਸ਼ੇਬਲ ਹੈ, ਉਹ ਉੱਥੇ ਇਹ ਪਾ ਕੇ ਆਪਣੇ ਪਤਾ ਨਹੀਂ ਕਿਆ ਇਹ ਸਰ ਕੋਰਟ ਨੂੰ ਦੱਸਣਾ ਚਾਹੁੰਦੇ ਨੇ।
ਤੇ ਹੁਣ ਤੁਹਾਡਾ ਲਾਈਨ ਆਫ ਐਕਸ਼ਨ ਤੁਹਾਡਾ ਕੀ ਹੈ ਹੁਣ?
ਮੈਨੂੰ ਤਾਂ ਲਾਈਨ ਅਕਸਰ ਇਹ ਅੱਜ ਅਸੀਂ ਇਹ ਤੁਹਾਡੇ ਮਾਧਿਅਮ ਤੋਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਮੋਹਾਲੀ ਪ੍ਰਸ਼ਾਸਨ ਨੂੰ ਕਿ ਜੇ ਉਹਨਾਂ ਨੇ ਆਪਣਾ ਸਿਰ ਖੁਰਚ ਕੇ ਸਹੀ ਸੋਚ ਨਾ ਅਪਣਾਈ ਤਾਂ ਉਹੀ ਖੁੰਡਾ ਘੁਮਾਉਣਾ ਪਊਗਾ ਜਿਹੜਾ ਅਸੀਂ ਪਹਿਲਾਂ ਘੁਮਾ ਕੇ ਬੰਦ ਕੀਤਾ ਤਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।